ਜਲਦੀ ਕਰੋ, ਜਲਦੀ। ਆਓ ਜਗੀਰਦਾਰ ਸਾਹਿਬ।
ਬਈ ਹਿੰਮਤ ਸਿਆਂ, ਜਦ ਦਾ ਤੂੰ ਇਸ ਪਿੰਡ ਵਿੱਚ ਆਇਆ ਹੈ, ਇੱਥੋਂ ਦੇ ਬਦਮਾਸ਼ ਤੀਰ ਵਕਨ ਸਿੱਧੇ ਹੋ ਗਏ ਨੇ। ਹੁਣ ਤਾਂ ਇਸ ਪਿੰਡ ਵਿੱਚ ਸ਼ਰਾਬ ਵਗੈਰਾ ਨਿਕਲਣੀ ਵੀ ਬੰਦ ਹੋ ਗਈ ਹੈ।
ਤੁਸੀਂ ਤਾਂ ਖਾਮਖਾ ਮੇਰੀ ਤਾਰੀਫ ਕਰੀ ਜਾਂਦੇ ਹੋ।
ਦੇਸ਼ ਪ੍ਰਦੇਸ਼ ਦੇ ਦਰਸ਼ਕਾਂ ਦਾ ਇਸ ਸੈਗਮੈਂਟ ਦੇ ਵਿੱਚ ਸਵਾਗਤ ਹੈ। ਅੱਜ ਤੁਹਾਡੀ ਇੱਕ ਬਹੁਤ ਹੀ ਦਿਲਚਸਪ ਸ਼ਖਸੀਅਤ ਨਾਲ ਗੱਲਬਾਤ ਕਰਾਉਣ ਜਾ ਰਹੇ ਹਾਂ। ਸਾਡੇ ਨਾਲ ਅੱਜ ਬਲਦੇਵ ਗਿੱਲ ਆਏ ਹੋਏ ਨੇ, ਜਿਹੜੇ ਫਿਲਮਾਂ ਦੇ ਰਾਈਟਰ ਹਨ। ਚੰਨ ਪਰਦੇਸੀ ਕਿਹਨੇ ਨਹੀਂ ਵੇਖੀ ਹੋਣੀ? ਤੁਸੀਂ ਸਾਰਿਆਂ ਨੇ ਤਕਰੀਬਨ ਵੇਖੀ ਹੋਏਗੀ। ਇਹ ਫਿਲਮ ਇਹਨਾਂ ਨੇ ਲਿਖੀ ਤੇ ਇਹਨਾਂ ਨੇ ਹੀ ਬਣਾਈ ਸੀ। ਔਰ ਉਸ ਤੋਂ ਪਿੱਛੋਂ ਹਿੰਦੀ ਦੀਆਂ ਕਈ ਫਿਲਮਾਂ ਇਹਨਾਂ ਨੇ ਲਿਖੀਆਂ। ਵਾਰਸ ਇਹਨਾਂ ਦੀ ਫਿਲਮ ਸੀ। ਫਿਰ ਉਸ ਤੋਂ ਬਾਅਦ ਦੁਬਾਰਾ ਇਹਨਾਂ ਨੇ ਪੰਜਾਬੀ ਫਿਲਮਾਂ ਨੂੰ ਇੱਕ ਵੱਖਰਾ ਮੋੜ ਦਿੱਤਾ ਜਦ ਜੀ ਆਇਆਂ ਲਿਖੀ। ਜੀ ਆਇਆਂ ਨੂੰ ਬਾਅਦ ਚ ਉਸ ਤੋਂ ਬਾਅਦ ਤਿੰਨ ਚਾਰ ਫਿਲਮਾਂ ਉਹਨਾਂ ਨੇ ਹੋਰ ਲਿਖੀਆਂ। ਦਰਜਨਾਂ ਫਿਲਮਾਂ ਲਿਖ ਚੁੱਕੇ ਨੇ। ਮਿਊਜ਼ਿਕ ਵੇਵਜ਼ ਦੀ ਫਿਲਮ ਜੱਗ ਜਿਉਂਦਿਆਂ ਦੇ ਮੇਲੇ ਵੀ ਇਹਨਾਂ ਦੀ ਹੀ ਲਿਖੀ ਹੋਈ ਹੈ ਅਤੇ ਅੱਜ ਇਹਨਾਂ ਨਾਲ ਗੱਲਬਾਤ ਹੋਏਗੀ। ਦਲੀਪ ਕੁਮਾਰ ਜੀ ਦੇ ਬੜੇ ਨਜ਼ਦੀਕ ਰਹੇ ਹਨ। ਇੱਕ ਜ਼ਮਾਨਾ ਸੀ ਕਿ ਕਾਲਿੰਗਾ ਫਿਲਮ ਬਣਾਉਣ ਲਈ ਇਹਨਾਂ ਦੇ ਸਪੁਰਦ ਕੀਤੀ ਗਈ ਸੀ। ਅੱਜ ਬਲਦੇਵ ਗਿੱਲ ਸਾਡੇ ਨਾਲ ਨੇ, ਜਿਹੜੇ ਪੰਜਾਬੀ ਫਿਲਮਾਂ ਦੇ ਰਾਈਟਰ ਹਨ। ਗਿੱਲ ਸਾਹਿਬ, ਜੀ ਆਇਆਂ।
ਦੇਸ਼ ਪ੍ਰਦੇਸ਼ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਕਿਵੇਂ ਫਿਲਮਾਂ ਦੇ ਵਿੱਚ ਦਿਲਚਸਪੀ ਸ਼ੁਰੂ ਹੋਈ ਤੁਹਾਡੀ? ਤੁਸੀਂ ਸੁਧਾਰ ਕਾਲਜ ਦੇ ਵਿਦਿਆਰਥੀ ਸੀ ਸਾਡੇ ਕਾਲਜ ਦੇ।
ਹਾਂਜੀ ਹਾਂਜੀ ਹਾਂਜੀ।
ਉਸ ਤੋਂ ਬਾਅਦ ਕਿਵੇਂ ਜ਼ਿੰਦਗੀ 'ਚ ਮੋੜ ਆਇਆ?
ਬਸ ਜੀ, ਬਚਪਨ ਤੋਂ ਹੀ ਸ਼ੌਕ ਸੀਗਾ। ਮਤਲਬ ਪਹਿਲਾਂ ਮੈਂ ਡਰਾਮੇ ਕਰਦਾ ਹੁੰਦਾ ਸੀਗਾ ਸਕੂਲ ਦੇ ਵਿੱਚ। ਵੈਸੇ ਲਿਖਣ ਦਾ ਜਿੱਥੋਂ ਤੱਕ ਤਾਲੁਕ ਹੈ ਨਾ, ਤੇ ਮੈਂ ਬਚਪਨ ਦੇ ਵਿੱਚ ਇੱਕ ਪ੍ਰਸਤਾਵ ਲਿਖਿਆ ਤੇ ਸੱਤਵੀਂ 'ਚ ਪੜ੍ਹਦਾ ਸੀ ਉਦੋਂ ਮੈਂ। ਮੈਨੂੰ ਨਹੀਂ ਪਤਾ ਮੈਂ ਕੀ ਲਿਖਿਆ, ਲੇਕਿਨ ਮਾਸਟਰ ਨੂੰ ਬਹੁਤ ਜ਼ਿਆਦਾ ਪਸੰਦ ਆਇਆ। ਉਹ ਕਹਿੰਦਾ ਯਾਰ, ਉਹਨੂੰ ਫਿਰ ਸਾਰਾ ਪੜ੍ਹ ਕੇ ਸੁਣਾਇਆ ਕਲਾਸ ਦੇ ਵਿੱਚ। ਉਹ ਕਹਿੰਦਾ ਵੀ ਦੇਖੋ, ਇਸ ਤਰ੍ਹਾਂ ਵੀ ਪ੍ਰਸਤਾਵ ਲਿਖਿਆ ਜਾਂਦਾ ਹੈ। ਔਰ ਸੱਤਵੀਂ ਕਲਾਸ ਦੇ ਵਿੱਚ ਪੜ੍ਹਦੇ ਮੈਨੂੰ ਨਹੀਂ ਪਤਾ ਵੀ ਮੈਂ ਕੀ ਲਿਖਿਆ ਉਹਦੇ 'ਚ, ਲੇਕਿਨ ਮੈਨੂੰ ਇਹਨਾਂ ਇਹਨਾਂ ਪਤਾ ਕਿ ਪਤਾ ਨਹੀਂ ਬਾਕੀਆਂ ਨਾਲੋਂ ਵੱਖਰਾ ਸੀਗਾ। ਤੇ ਫਿਰ ਕਾਲਜ ਦੇ ਵਿੱਚ ਲਿਖਣ ਦਾ ਜਿਹੜਾ ਸਿਲਸਿਲਾ ਸੀਗਾ, ਉਹ ਇੱਕ ਵਾਰੀ ਸਾਡੇ ਯਾਰਾਂ ਦੋਸਤਾਂ 'ਚ ਆਪਸ ਵਿੱਚ ਮਨੋਮੁਟਾਵ ਹੋ ਗਿਆ, ਲੜਾਈ ਹੋ ਗਈ ਸੀ ਮੇਰੇ ਦੋਸਤ। ਤੇ ਉਹ ਕਹਿਣ ਲੱਗੇ, ਬਲਦੇਵ ਯਾਰ, ਤੂੰ ਤਾਂ ਸਾਡਾ ਦੋਸਤ ਸੀ, ਤੂੰ ਕਿਉਂ ਸਾਡੇ ਨਾਲ ਝਗੜਾ ਕੀਤਾ? ਫਿਰ ਮੈਂ ਉਹਨਾਂ ਕੋਲ ਲਿਖ ਕੇ ਮਾਫੀ ਮੰਗੀ, ਜਿਹਦਾ ਪ੍ਰਸਤਾਵ ਸੀ ਮੈਨੂੰ ਖਿਮਾ ਕਰੋ। ਹਾਂਜੀ, ਉਹ ਜਦੋਂ ਮੈਂ ਪ੍ਰਸਤਾਵ ਲਿਖਿਆ ਮੈਗਜ਼ੀਨ ਦੇ ਵਿੱਚ, ਕਾਲਜ ਦੇ ਮੈਗਜ਼ੀਨ 'ਚ ਲਿਖਿਆ, ਉਹ ਸਾਰੇ ਪੜ੍ਹ ਕੇ ਬਹੁਤ ਭਾਵੁਕ ਹੋਏ। ਕਹਿੰਦੇ ਯਾਰ ਇਹ ਤੂੰ ਕਿਵੇਂ ਲਿਖਿਆ? That means ਕਿ ਲਿਖਣ ਦਾ ਜਿਹੜਾ ਸਿਲਸਿਲਾ ਚੱਲਦਾ ਰਿਹਾ। ਪਰ ਜ਼ਿਆਦਾਤਰ ਜਿਸ ਤਰ੍ਹਾਂ ਹੁੰਦਾ ਨਾ ਕਿ ਬੰਦਾ ਐਕਟਰ ਬਣ ਨਹੀਂ ਆਉਂਦਾ ਇੱਥੇ, ਚਾਹੇ ਕੋਈ ਬਾਅਦ 'ਚ ਕੋਈ ਰਾਈਟਰ ਬਣ ਜਾਂਦਾ, ਕੋਈ ਡਾਇਰੈਕਟਰ ਬਣ ਜਾਂਦਾ। ਈਵਨ ਸੁਭਾਸ਼ ਘਈ ਵੀ ਪਹਿਲਾਂ ਐਕਟਿੰਗ 'ਚੋਂ ਕੋਰਸ ਕੀਤਾ ਉਹਨਾਂ ਨੇ ਤਾਂ ਡਾਇਰੈਕਟਰ ਬਣ ਗਏ। ਸਲੀਮ ਜਾਵੇਦ ਵਗੈਰਾ ਵੀ ਸਾਰੇ ਐਕਟਰ ਬਣਨ ਆਏ ਸੀਗੇ ਤੇ ਰਾਈਟਰ ਬਣ ਗਏ। ਸੋ ਇਸ ਤਰ੍ਹਾਂ ਸ਼ੁਰੂ ਸ਼ੁਰੂਆਤ ਜਿਹੜੀ ਸੀਗੀ ਡਰਾਮੇ ਡਰਾਮੇ ਤੋਂ ਸ਼ੁਰੂਆਤ ਹੋਈ ਸਾਡੀ। ਤੇ ਉਸ ਤੋਂ ਬਾਅਦ ਫਿਰ ਆਪਾਂ ਕਾਲਜ ਦੇ ਵਿੱਚ ਕਾਫੀ ਡਰਾਮੇ ਕੀਤੇ। ਕਾਲਜ ਖਤਮ ਹੋਇਆ ਤਾਂ ਇੰਡੀਅਨ ਥੀਏਟਰ ਦਾ ਡਿਪਲੋਮਾ ਕੀਤਾ ਜੀ। ਡਿਪਲੋਮਾ ਕਰਨ ਤੋਂ ਬਾਅਦ ਪੰਜਾਬ ਡਰਾਮਾ ਰੈਪਰਟਰੀ ਦੇ ਵਿੱਚ ਤਿੰਨ ਸਾਲ ਨੌਕਰੀ ਕੀਤਾ। ਅੱਠ ਸੌ ਰੁਪਏ, ਹਾਂਜੀ, ਅੱਠ ਸੌ ਰੁਪਏ ਤਨਖਾਹ ਹੁੰਦੀ ਸਾਡੀ। ਤੇ ਰੈਪਰਟਰੀ ਦੇ ਵਿੱਚ ਹੀ ਫਿਰ ਚੰਨ ਪਰਦੇਸੀ ਬਣਾਉਣ ਦਾ ਜਿਹੜਾ ਸੀਗਾ ਉਹ ਸਿਲਸਿਲਾ ਸ਼ੁਰੂ ਹੋ ਗਿਆ।
ਪਿੰਡ ਤੁਹਾਡਾ ਹੈਗਾ?
ਪਿੰਡ ਗਾਲਬ ਕਲਾਂ, ਜ਼ਿਆਦਾਤਰ ਟਾਈਮ ਜਿਹੜਾ ਹੈਗਾ ਉਹ ਜਗਰਾਉਂ ਬੀਤਿਆ।
ਤੇ ਅੱਜ ਕੱਲ੍ਹ ਲੁਧਿਆਣੇ ਹੁੰਦੇ।
ਸੋ ਜਦੋਂ ਚੰਨ ਪਰਦੇਸੀ ਬਣਾਈ, ਇਹ ਤੁਹਾਡਾ ਸਾਂਝਾ ਥਾਟ ਸੀ? ਮੇਰਾ ਖਿਆਲ ਹੈ ਜਿਹੜਾ ਸਾਰਾ ਹੀ ਗਰੁੱਪ ਸੀ, ਅਮਰੀਸ਼ ਪੁਰੀ, ਓਮ ਪੁਰੀ, ਇਹ ਇੱਕ ਸਟਰਗਲਰ ਗਰੁੱਪ ਸੀ ਉਦੋਂ।
ਇਹ ਉਦੋਂ ਸਾਰੇ ਹੀ, ਹਾਂ, ਥੀਏਟਰ ਦੇ ਵਿੱਚ ਕੰਮ ਕਰਦੇ। ਅਮਰੀਸ਼ ਜੀ ਤੋਂ ਤਾਂ ਮੈਂ ਥੀਏਟਰ ਵਿੱਚ ਮਿਲਿਆ, ਪ੍ਰਿਥਵੀ ਥੀਏਟਰ ਦੇ ਵਿੱਚ, ਤੇ ਬਾਕੀ ਜਿੰਨੇ ਵੀ ਸੀਗੇ ਸਾਰੇ ਉਦੋਂ ਸਟਰਗਲਰ ਹੀ ਸੀ ਤੇ ਆ ਰਹੇ ਸੀ ਇੰਡਸਟਰੀ ਦੇ ਵਿੱਚ। ਤੇ ਜਿਹੜਾ ਸੀ ਕਿ ਪਹਿਲਾਂ ਅਸੀਂ ਸਕ੍ਰਿਪਟ ਕੰਪਲੀਟ ਕਰ ਲਈ। ਸਕ੍ਰਿਪਟ ਕੰਪਲੀਟ ਕਰਕੇ ਜਦੋਂ ਅਸੀਂ ਕਾਸਟਿੰਗ ਕੀਤੀ ਵੀ ਕੌਣ ਕਿਹਨੂੰ ਕਿਹਨੂੰ ਦੇਣਾ, ਤੇ ਅਸੀਂ ਹਲਕਾ ਹਲਕਾ ਜਾਣਦੇ ਸੀ ਇਹਨਾਂ ਨੂੰ ਥੋੜ੍ਹਾ ਬਹੁਤਾ। ਤੇ ਅਮਰੀਸ਼ ਜੀ ਨੂੰ ਮਿਲੇ ਅਸੀਂ ਆਖਿਆ ਹਾਂਜੀ, ਜਗੀਰਦਾਰ ਦੇ ਰੋਲ 'ਚ ਇਹੀ ਫਿੱਟ ਹੈ, ਤੁਲਸੀ ਦੇ ਰੋਲ ਦੇ ਵਿੱਚ ਆਪਣਾ ਓਮ ਜੀ ਫਿੱਟ ਹੈ। ਇਸ ਤਰ੍ਹਾਂ ਸਾਰੇ ਜਿੰਨੇ ਵੀ ਕਰੈਕਟਰ ਸੀਗੇ ਉਹ ਆਪਣੀ ਆਪਣੀ ਜਗ੍ਹਾ ਇੰਨੇ ਫਿੱਟ ਹੋਏ ਨੇ ਵਧੀਆ ਕਿ ਫਿਲਮ ਦੀ ਪੂਰੀ ਲੁੱਕ ਜਿਹੜੀ ਸੀਗੀ ਉਹ ਬਹੁਤ ਰੀਅਲ, ਜਿਹਨੇ ਰੀਅਲਿਸਟਿਕ ਲੈਵਲ ਦੇ ਉੱਤੇ ਆਈ ਸਾਰੀ।
ਜਦੋਂ ਉਹ ਫਿਲਮ ਦਾ ਅੰਤ ਹੁੰਦਾ ਹੈ, ਉਹਦੇ 'ਚ ਇੱਕ ਡਾਇਲਾਗ ਬੋਲਦੀ ਰਮਾ ਵਿਜ, ਕਹਿੰਦੀ ਇੱਕ ਹੱਥ ਮੇਰਾ ਚੰਨ ਦੇ ਹੱਥ 'ਚ ਹੈ, ਇੱਕ ਹੱਥ ਮੇਰਾ ਪੁੱਤ ਦੇ ਹੱਥ 'ਚ ਹੈ।
ਹਾਂਜੀ ਹਾਂਜੀ।
ਉਹ ਡਾਇਲਾਗ ਪਹਿਲਾਂ ਲਿਖਿਆ ਹੋਇਆ ਸੀ ਜਾਂ ਬਾਅਦ 'ਚ ਲਿਖਿਆ?
ਨਹੀਂ, ਉਹ ਡਾਇਲਾਗ ਦੀ ਤਾਂ ਆਪਣੀ ਆਪਣੇ ਆਪ 'ਚ ਕਹਾਣੀ ਹੈ ਕਿ ਜਦੋਂ ਸਾਰੀ ਫਿਲਮ ਖਤਮ ਹੋਣ ਲੱਗੀ ਤੇ ਸਾਹਮਣੇ ਮੇਰੇ ਸਾਰੇ ਕਹਿਣ ਲੱਗੇ, ਬੱਲੇ ਯਾਰ, ਇੱਥੇ ਤਾਂ ਕੋਈ ਲਾਈਨਾਂ ਦੇ ਦੇ। ਹੁਣ ਉਹ ਜਿਹੜਾ ਜਿਹੜਾ ਸਭ ਤੋਂ ਜ਼ਿਆਦਾ ਮਸ਼ਹੂਰ ਡਾਇਲਾਗ ਹੋਇਆ, ਇੱਕ ਹੱਥ ਮੇਰੇ ਚੰਨ ਨੇ ਫੜਿਆ, ਦੂਜਾ ਮੇਰੇ ਪੁੱਤ ਨੇ, ਅੱਜ ਜੇ ਮੈਂ ਤੈਨੂੰ ਭੁੱਲ ਜਾਵਾਂ ਮੇਰੇ ਰੱਬਾ ਮੈਨੂੰ ਮਾਫ ਕਰੀ। ਇਹ ਡਾਇਲਾਗ ਸਭ ਤੋਂ ਜ਼ਿਆਦਾ ਪਪੂਲਰ ਹੋਇਆ ਔਰ ਇਹੀ ਡਾਇਲਾਗ ਸਕ੍ਰਿਪਟ ਵਿੱਚ ਹੈ ਨਹੀਂ।
ਇੱਕ ਹੱਥ ਮੇਰੇ ਚੰਨ ਨੇ ਫੜਿਆ, ਦੂਜਾ ਮੇਰੇ ਪੁੱਤ ਨੇ। ਅੱਜ ਜੇ ਤੈਨੂੰ ਮੈਂ ਭੁੱਲ ਜਾਵਾਂ ਤੇ ਮੇਰੇ ਰੱਬਾ ਮੈਨੂੰ ਮਾਫ ਕਰੀਂ।
ਉਹ ਹਿੱਟ ਹੋ ਗਿਆ।
ਆ ਹਿੱਟ ਹੋਇਆ। ਮਹੇਸ਼ ਭੱਟ ਜੀ ਮੈਨੂੰ ਕਹਿੰਦੇ ਕਹਿੰਦੇ ਬਲਦੇਵ ਯਾਰ, forget me if I forget you tomorrow, that was great ਯਾਰ।
ਅੱਛਾ, ਉਸ ਤੋਂ ਬਾਅਦ ਤੁਹਾਡਾ ਫਿਲਮੀ ਸਫ਼ਰ ਕਿਵੇਂ ਰਿਹਾ? ਉਸ ਤੋਂ ਬਾਅਦ ਕਿਹੜੀ ਫਿਲਮ ਲਿਖੀ
ਉਸ ਤੋਂ ਬਾਅਦ ਉਸ ਤੋਂ ਬਾਅਦ ਚੰਨ ਪਰਦੇਸੀ ਤੋਂ ਬਾਅਦ ਫਿਰ ਵਾਰਿਸ ਮੁਕਲਾਵਾ ਲਿਖੀ। ਮੁਕਲਾਵਾ ਅਸੀਂ ਸਮਿਤਾ ਪਾਟਿਲ ਨੂੰ ਲੈ ਕੇ ਬਣਾਉਣਾ ਚਾਹੁੰਦੇ ਸੀ। ਅਸੀਂ ਚਾਹੁੰਦੇ ਸੀ ਪੰਜਾਬੀ ਦੇ ਵਿੱਚ ਇੱਕ ਚੰਨ ਪਰਦੇਸੀ ਹੋਰ ਬਣ ਜੇ, ਤੇ ਉਹ ਦਿਮਾਗ ਦੇ ਵਿੱਚ ਰੱਖ ਕੇ ਜਦੋਂ ਮੁਕਲਾਵਾ ਲਿਖੀ ਗਈ, ਲੇਕਿਨ ਮੁਕਲਾਵਾ ਲਿਖਦੇ ਲਿਖਦੇ ਹਾਲਾਤ ਥੋੜ੍ਹੇ ਜਿਹੇ ਖਰਾਬ ਹੋਣ ਲੱਗੇ ਪੰਜਾਬ ਦੇ।
ਪੰਜਾਬ ਦੇ?
ਆ ਵੈਸੇ ਸਮਿਤਾ ਕਹਿੰਦੇ ਸੀ, ਕਹਿੰਦੇ ਕਿ ਵੀ ਮੈਂ ਇਸ ਰੋਲ ਰੋਲ ਕਰਨਾ ਚਾਹੁੰਦੀ ਹਾਂ ਔਰ ਮੈਨੂੰ ਤੂੰ ਆਪਣੇ ਪਿੰਡ ਲੈ ਜਾ, ਮੈਂ ਪਿੰਡ ਜਾ ਕੇ ਦੇਖੂੰਗਾ ਵੀ ਔਰਤਾਂ ਕਿਵੇਂ ਦੁੱਧ ਰਿੜਕਦੀਆਂ ਨੇ, ਕਿਵੇਂ ਗੋਹਾ ਕੂੜਾ ਕਰਦੇ ਨੇ, ਕਿਵੇਂ ਉਹ ਬਿਹੇਵ ਕਰਦੇ ਨੇ। ਕਹਿੰਦੇ ਮੈਂ ਆਬਜ਼ਰਵ ਕਰੂੰਗੀ, ਫਿਰ ਇਹ ਪੰਜਾਬੀ ਫਿਲਮ ਕਰੂੰਗੀ।
ਹੂੰ ਹੂੰ
ਲੇਕਿਨ ਉਹਨਾਂ ਨੇ ਦਿਨਾਂ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਹੋਇਆ ਤਾਂ ਫਿਰ ਮਤਲਬ ਸ਼ੋਅ ਟਾਈਮ ਵੀ ਟੁੱਟ ਗਏ ਸਾਰੇ, ਤੇ ਫਿਰ ਉੱਥੇ ਹਿੰਦੀ ਦੇ ਵਿੱਚ ਵਾਰਿਸ ਬਣੀ।
ਉਹੀ ਮੁਕਲਾਵਾ ਫਿਲਮ
ਮੁਕਲਾਵਾ ਫਿਲਮ ਵਾਰਿਸ ਬਣ ਕੇ ਫਿਰ ਦਰਸ਼ਕਾਂ ਦੇ ਸਾਹਮਣੇ ਆਈ, ਜਿਹਦੇ ਵਿੱਚ ਓਮਪੁਰੀ, ਅਮਰੀਸ਼ ਪੁਰੀ, ਓਮਪੁਰੀ ਤਾਂ ਨਹੀਂ ਸੀ, ਅਮਰੀਸ਼ ਪੁਰੀ, ਰਾਜ ਬੱਬਰ, ਕੁਲਭੂਸ਼ਣ ਖਰਬੰਦਾ, ਕਾਸਟ ਤਾਂ ਸੇਮ ਸੀਗੀ ਲੇਕਿਨ ਫਿਲਮ ਸੇਮ ਨਹੀਂ ਸੀ।
ਹਿੰਦੀ 'ਚ,
ਫਿਲਮ ਮੁਕਲਾਵਾ ਮੈਂ ਹਲੇ ਵੀ ਕਹਿੰਦਾ ਕਹਿੰਦਾ ਹੁੰਦਾ ਕਿ ਮੁਕਲਾਵਾ ਮੁਕਲਾਵਾ ਹੀ ਹੈ, ਕਿਉਂਕਿ ਉਹਦੀ ਲੈਂਗੁਏਜ ਦਾ ਬਹੁਤ ਕਮਾਲ ਸੀ ਉਹਦੇ।
ਤੇ ਮੁਕਲਾਵਾ ਫਿਰ ਬਣੇਗੀ?
ਮੁਕਲਾਵਾ, ਹਾਂ, ਦੁਬਾਰਾ ਮੇਰਾ ਵਿਚਾਰ ਹੈ ਕਿ ਦੁਬਾਰਾ ਇੱਕ ਵਾਰੀ ਮੁਕਲਾਵਾ ਫਿਰ ਬਣਾਉਣੀ ਹੈ।
ਹੂੰ ਸੋ ਵਾਰਸ ਨੂੰ ਮੁਕਲਾਵੇ ਤੋਂ ਵਾਰਸ ਇਸ ਕਰਕੇ ਬਣਾ ਦਿੱਤਾ ਗਿਆ ਕਿਉਂਕਿ ਬਲੂ ਸਟਾਰ ਕਰਕੇ ਪੰਜਾਬ 'ਚ ਫਿਲਮਾਂ ਚੱਲਦੀਆਂ ਸੀਗੀਆਂ।
ਹਾਂਜੀ, ਸਾਰੇ ਮਤਲਬ ਕੱਲਾ ਫਿਲਮੀ ਕਿਉਂ, ਹਰੇਕ ਹੀ ਬਿਜ਼ਨਸ ਜਿਹੜਾ ਸੀਗਾ ਅਫੈਕਟਡ ਸੀਗਾ ਉਹਦੇ ਨਾਲ।
ਹੂੰ ਹੂੰ
ਉਸ ਤੋਂ ਬਾਅਦ ਫਿਰ ਅੱਗੇ ਚੱਲ ਕੇ ਫਿਰ ਦਲੀਪ ਸਾਹਿਬ ਦੀ ਫਿਲਮ ਮੈਂ ਮੈਨੂੰ ਮਿਲੀ ਕਲਿੰਗਾ, ਉਹ ਮਿਲੀ ਤੇ ਮੈਂ ਪੰਜਾਬ ਵਿੱਚ ਬੈਠਾ ਸੀਗਾ ਤੇ ਮੈਨੂੰ ਬਾਰ-ਬਾਰ ਫੋਨ ਆਉਣ, ਕਹਿੰਦੇ ਯਾਰ ਦਲੀਪ ਸਾਹਿਬ ਤੈਨੂੰ ਯਾਦ ਕਰਦੇ ਨੇ।
ਕਲਿੰਗਾ। ਹੂੰ ਹੂੰ
ਮੈਂ ਬੜਾ ਹੈਰਾਨ, ਮੈਂ ਕਿਹਾ ਯਾਰ ਦਲੀਪ ਸਾਹਿਬ ਮੈਨੂੰ ਕਿਉਂ ਯਾਦ ਕਰਦੇ ਨੇ, ਕਿਉਂਕਿ ਮੈਂ ਕਦੇ ਦਲੀਪ ਸਾਹਿਬ ਨੂੰ ਮਿਲਿਆ ਨਹੀਂ ਸੀ। ਫਿਰ ਫੋਨ ਆਉਣ, ਫਿਰ ਕਹਿਣ ਦਲੀਪ ਸਾਹਿਬ ਯਾਦ ਕਰਦੇ, ਫਿਰ ਹੋਰ ਕਿਸੇ ਖਾਸ ਸੋਰਸ ਵੱਲੋਂ ਫੋਨ ਆਇਆ, ਕਹੀ ਦਲੀਪ ਸਾਹਿਬ ਤੁਹਾਨੂੰ ਬੁਲਾ ਰਹੇ। ਮੈਂ ਗਿਆ ਤੇ ਬਾਬੂ ਸਿੰਘ ਮਾਨ ਜੀ ਦੇ ਘਰੇ ਬੈਠੇ ਸੀ, ਉੱਥੇ ਫੋਨ ਆ ਗਿਆ। ਕਹਿੰਦੇ ਜੀ ਇਹ ਉਹ ਕਹਿੰਦੇ ਬਾਬੂ ਸਿੰਘ ਮਾਨ ਕਹਿੰਦੇ ਯਾਰ ਗੁਲਸ਼ਨ ਜਲਾਲਾਬਾਦੀ ਤੇਰੇ ਨਾਲ ਗੱਲ ਕਰਨੀ ਚਾਹੁੰਦਾ, ਉਹਦਾ ਕਾਫੀ ਫੋਨ ਆਏ ਨੇ। ਮੈਂ ਫੋਨ ਫੜਿਆ, ਕਹਿੰਦੇ ਕੌਣ ਬੋਲ ਰਿਹਾ ਜੀ? ਮੈਂ ਕਿਹਾ ਜੀ ਮੈਂ ਬਲਦੇਵ ਗਿੱਲ ਬੋਲ ਰਿਹਾ। ਕਹਿੰਦੇ ਪਹੁੰਚੋ ਫਿਰ ਦਲੀਪ ਸਾਹਿਬ ਦੇ ਬੰਗਲੇ। ਮੈਨੂੰ ਉਦੋਂ ਯਕੀਨ ਆਇਆ, ਮੈਂ ਕਿਹਾ ਯਾਰ ਗੱਲ ਹੈ ਕੋਈ। ਤੇ ਮੈਂ ਕਿਹਾ ਹਾਂਜੀ ਮੈਂ ਆਉਣਾ। ਕਹਿੰਦੇ ਜਾ ਯਾਰ ਤੂੰ ਕਾਫੀ ਫੋਨ ਆਇਆ। ਮੈਂ ਗਿਆ ਤੇ ਦਰਵਾਜ਼ਾ ਬੰਦ, ਤੇ ਮੈਂ ਕਿਹਾ ਜੀ ਮੈਂ ਦਲੀਪ ਸਾਹਿਬ ਨੂੰ ਮਿਲਣਾ। ਤੇ ਕਹਿੰਦੇ ਕਿ ਸਾਹਿਬ ਅੰਦਰ ਕਹਾਣੀ ਪਰ ਭਿੜੇ ਹੁਏ ਹੈਂ, ਤੁਮ ਚਲੇ ਜਾਓ ਯਹਾਂ ਸੇ। ਉਹ ਮੈਂ ਕਿਹਾ ਮੈਂ ਵੀ ਕਹਾਣੀ 'ਚ ਹੀ ਭਿੜਨ ਆਇਆ। ਜਦ ਦਰਵਾਜ਼ਾ ਤੇ ਦਰਵਾਜ਼ਾ ਖੋਲ੍ਹਿਆ ਤੇ ਦਲੀਪ ਸਾਹਿਬ ਕਹਿੰਦਾ ਓਹੋ ਕਹਿੰਦੀ ਕਿੱਥੇ ਸੀ ਤੂੰ, ਬੜੀ ਸੋਹਣੀ ਪੰਜਾਬੀ ਬੋਲਦੇ ਹੋ।
ਪੰਜਾਬੀ ਬੋਲਦੇ ਸੀ?
ਮੈਂ ਪੰਜਾਬੀ ਹੀ ਬੋਲਦੇ ਹੋ। ਇਹ ਕਮਾਲ ਦੀ ਗੱਲ ਹੈ, ਕਾਫੀ ਲੋਕਾਂ ਨੂੰ ਨਹੀਂ ਪਤਾ ਕਿ ਦਲੀਪ ਸਾਹਿਬ ਬਹੁਤ ਜ਼ਿਆਦਾ ਖੂਬਸੂਰਤ ਪੰਜਾਬੀ ਬੋਲਦੇ। ਕਿੱਥੇ ਸੀ ਤੂੰ ਯਾਰ, ਮਹੀਨਾ ਹੋ ਗਿਆ ਤੈਨੂੰ ਲੱਭਦੇ, ਤੁਸੀਂ ਬੈਠੋ ਇੱਥੇ। ਮੈਨੂੰ ਬਿਠਾ ਲਿਆ। ਮੈਨੂੰ ਕਹਿੰਦੇ ਮੈਂ ਆਪਕੋ ਕਿਸ ਨਾਮ ਸੇ ਬੁਲਾਊਂ? ਮੈਂ ਕਿਹਾ ਜੀ ਮੇਰਾ ਨਾਮ ਬਲਦੇਵ ਗਿੱਲ। ਗਿੱਲ ਸਾਹਿਬ, हाँ जी, इनसे पैसों की बात कर लीजिए, हम दोनों काम कर रहे हैं, एक फिल्म मैं कलिंगा बना रहा हूँ, वो आप लिख रहे हैं, वैसे मैंने आपकी वारिस फिल्म देखी थी।
ਅੱਛਾ ਜੀ।
ਹਾਂ, ਕਾਫੀ ਦੇਰ ਤੋਂ ਲੱਭ ਰਹੇ ਸੀਗੇ ਉਹ, ਤੇ ਉਹ ਰਾਈਟਰ ਲੱਭ ਰਹੇ ਸੀ ਕੋਈ ਖਾਸ ਉਹਨਾਂ ਨੂੰ ਜਿਹੜਾ ਉਹਨਾਂ ਦੀ ਪਸੰਦ ਦਾ ਹੋਵੇ। ਤਾਂ ਉਹਨਾਂ ਨੇ ਵਾਰਿਸ ਦੇਖੀ ਰਾਤ ਨੂੰ ਬੈਠ ਕੇ, ਕਹਿੰਦੇ ਅਸੀਂ ਰਾਤ ਨੂੰ ਸ਼ੁਰੂ ਕੀਤੀ ਵਾਰਿਸ, ਉਸ ਤੋਂ ਬਾਅਦ ਫਿਰ ਜਦੋਂ ਖਤਮ ਹੋਈ ਦੋ ਵਜੇ, ਉਦੋਂ ਬਾਅਦ ਮੈਂ ਡਿਸਾਈਡ ਕਰ ਲਿਆ ਸੀ ਕਿ ਇਹ ਇਸ ਰਾਈਟਰ ਦੇ ਨਾਲ ਕੰਮ ਕਰਨਾ।
ਫਿਰ ਕਲਿੰਗਾ ਤੁਸੀਂ ਲਿਖੀ?
ਫਿਰ ਕਲਿੰਗਾ ਲਿਖੀ, ਹਾਂਜੀ।
ਹੂੰ ਹੂੰ
ਤਾਂ ਕਲਿੰਗਾ ਦੇ ਵਿੱਚ ਕੋਈ ਪ੍ਰੋਡਿਊਸਰ ਡਾਇਰੈਕਟਰ ਦਾ ਡਿਸਪਿਊਟ ਆਪਸ ਵਿੱਚ ਹੀ ਕਰਕੇ, ਕੋਈ ਮਿਸਅੰਡਰਸਟੈਂਡਿੰਗ ਕਰਕੇ ਉਹ ਫਿਲਮ ਪਰਦੇ ਤੱਕ ਨਹੀਂ ਆ ਸਕੀ, ਵਰਨਾ ਬਣੀ ਪਈ ਹੈ ਪੂਰੀ ਉਹ।
ਅੱਛਾ ਅੱਛਾ।
ਹਾਂ, ਕਿਉਂ ਸਿਰਫ ਡਬਿੰਗ ਹੋਣੀ ਬਾਕੀ।
ਕਹਿੰਦੇ ਬੜੀ ਐਪਿਕ ਹੈ।
ਬਹੁਤ ਬਹੁਤ ਖੂਬਸੂਰਤ ਬਣਾਈ ਇਹਨਾਂ ਨੇ।
ਉਸ ਤੋਂ ਬਾਅਦ ਫਿਰ ਜਦੋਂ ਪੰਜਾਬੀ ਫਿਲਮਾਂ ਦੇ ਵਿੱਚ ਇੱਕ ਵੱਖਰਾ ਮੋੜ ਦੇਣਾ ਚਾਹਿਆ ਤੁਸੀਂ, ਤਾਂ ਫਿਰ ਜੀ ਆਇਆਂ ਲਿਖੀ।
ਹਾਂਜੀ, ਫਿਰ ਜੀ ਹਾਂਜੀ। ਔਰ ਜੀ ਆਇਆਂ ਨੂੰ ਸ਼ੁਰੂ ਕਰਨ ਦੇ ਵਿੱਚ ਇਸ ਮੋੜ ਦੇ ਵਿੱਚ ਹਰਭਜਨ ਮਾਨ ਦਾ ਬਹੁਤ ਵੱਡਾ ਹੱਥ ਹੈ। ਉਹਨਾਂ ਉਹਨਾਂ ਨੇ ਮੈਨੂੰ ਬੁਲਾਇਆ, ਮੇਰੇ ਨਾਲ ਗੱਲ ਕੀਤੀ, ਕਹਿੰਦੇ ਵੀ ਆਪਣੇ ਫਿਲਮ ਬਣਾਉਣੀ ਹੈ। ਮੈਂ ਕਿਹਾ ਬਜਟ, ਕਹਿੰਦੇ ਬਜਟ ਦੀ ਪਰਵਾਹ ਨਾ ਕਰੋ। ਮੈਂ ਫਿਰ ਉਹਨਾਂ ਨੂੰ ਸੁਜੈਸਟ ਕੀਤਾ, ਮੈਂ ਕਿਹਾ ਤੁਸੀਂ ਇਸ ਤਰ੍ਹਾਂ ਕਰੋ ਬਈ ਮਨਮੋਹਨ ਸਿੰਘ ਦੇ ਨਾਲ ਗੱਲ ਕਰੋ ਤੁਸੀਂ। ਵੀ ਮਨਮੋਹਨ ਸਿੰਘ ਨੇ ਪਹਿਲਾਂ ਮੇਰੀ ਫਿਲਮ ਕੀਤੀ ਸੀਗੀ ਨਸੀਬੋ।
ਚੰਨ ਪਰਦੇਸੀ ਵੀ, ਨਸੀਬੋ ਵੀ।
ਆ ਨਸੀਬੋ ਆ ਚੁੱਕੀ ਸੀ ਨਾਈਨਟੀਨ ਨਾਈਨਟੀ ਫੋਰ ਦੇ ਵਿੱਚ, ਇਹ ਦੋ ਹਜ਼ਾਰ ਦੀ ਗੱਲ ਹੈ, ਪੰਜ ਛੇ ਸਾਲ ਫਿਰ ਕਾਫੀ ਬੁਰਾ ਸਮਾਂ ਸੀਗਾ ਉਦੋਂ।
ਹੂੰ ਹੂੰ
ਤੇ ਅਸੀਂ ਫਿਰ ਮੈਂ ਮੈਂ ਤੇ ਹਰਭਜਨ ਸਰਸੇ ਗਏ, ਮਾਨ ਜੀ ਸਰਸੇ ਗਏ ਹੋਏ ਸੀ, ਬੰਬੇ ਨਹੀਂ ਸੀ। ਉੱਥੇ ਜਾ ਕੇ ਉਹਨਾਂ ਨਾਲ ਗੱਲ ਕੀਤੀ। ਉਹ ਕਹਿੰਦੇ ਮੈਨੂੰ ਬਜਟ ਚਾਹੀਦਾ, ਕਹਿੰਦੇ ਬਜਟ ਦੀ ਪਰਵਾਹ ਨਾ ਕਰੋ। ਤੇ ਕਹਿੰਦੇ ਠੀਕ ਹੈ। ਫਿਰ ਮਾਨ ਜੀ ਮੰਨ ਗਏ। ਫਿਰ ਮੈਨੂੰ ਕਹਿਣ ਲੱਗੇ ਕਹਿਣ ਲੱਗੇ ਹਾਂ ਜੀ ਕਹਾਣੀ। ਮੈਂ ਕਹਾਣੀ ਕੀ ਹੈ, ਪਹਿਲਾਂ ਕੁੜੀਆਂ ਕੈਨੇਡਾ ਚੋਂ ਮੁੰਡੇ ਸੱਦਦੀਆਂ, ਇੱਕ ਕੁੜੀ ਨੂੰ ਬੁਲਾ ਲੈਂਦੇ।
ਐ ਇੰਨੀ ਗੱਲ ਕਹੀ ਤੇ ਨਾਲ ਹੀ ਅਸੀਂ ਕਹਾਣੀ ਦੇ ਉੱਤੇ ਡਿਸਕਸ ਕਰ ਲਾਂਗੇ ਵੀ ਐਂ ਹੋਊਗਾ, ਆਹ ਕਰੈਕਟਰ ਹੋਏਗਾ, ਇਹਦੇ ਚ ਐਂ ਹੋਏਗਾ।
ਪਰ ਜੀਆਂ ਬਣਨ ਨਾਲ ਪੰਜਾਬੀ ਲੋਕਾਂ ਦਾ ਸਤਿਕਾਰ ਵਧਿਆ। ਬੰਬੇ ਫਿਲਮ ਇੰਡਸਟਰੀ 'ਚ ਮੈਂ ਮਹਿਸੂਸ ਕਰਦਾ ਕਿ ਇਸ ਫਿਲਮ ਨਾਲ ਪੰਜਾਬੀ ਦੇ ਵਿੱਚ ਵੱਡੇ ਬਜਟ ਦੀਆਂ ਫਿਲਮਾਂ ਬਣਨੀਆਂ ਸ਼ੁਰੂ ਹੋਈਆਂ ਔਰ ਬੰਬੇ ਫਿਲਮ ਇੰਡਸਟਰੀ ਦੇ ਵਿੱਚ ਪੰਜਾਬੀ ਬੋਲੀ ਦਾ, ਪੰਜਾਬੀ ਲੋਕਾਂ ਦਾ, ਈਵਨ ਪੰਜਾਬੀ ਕੈਰੈਕਟਰ ਜਿਹੜੇ ਹਿੰਦੀ ਫਿਲਮਾਂ 'ਚ ਗਏ।
ਪੰਜਾਬੀ ਲੋਕ ਪੰਜਾਬੀ ਕਰੈਕਟਰ ਦਾ ਸੈਂਸ ਸਾਹਿਬ ਕਿ ਪਹਿਲਾਂ ਜਿਹੜੇ ਕਰੈਕਟਰ ਹੁੰਦੇ ਸੀ ਉਹਨਾਂ ਨੂੰ ਬੜਾ ਮਜ਼ਾਕੀਆ ਤੌਰ ਦੇ ਉੱਤੇ ਪੇਸ਼ ਕਰਦੇ ਸੀ।
ਬਿਲਕੁਲ ਬਿਲਕੁਲ।
ਤੇ ਅਸੀਂ ਸੋਚਿਆ ਸੀ, ਅਸੀਂ ਆਖਿਆ ਵੀ ਦੇਖੋ ਸਾਡੇ ਸਰਦਾਰ ਕਿੰਨੇ ਵੈਲ ਆਫ ਨੇ, ਕਿੰਨੇ ਕਿੱਡੇ ਵੱਡੇ ਕਿੱਡੇ ਬਿਜ਼ਨਸ ਨੇ ਕੈਨੇਡਾ ਦੇ ਵਿੱਚ, ਮਤਲਬ ਅਮਰੀਕਾ ਦੇ ਵਿੱਚ, ਲੰਡਨ ਦੇ ਵਿੱਚ। ਤੇ ਅਸੀਂ ਫਿਰ ਇਹ ਸੋਚ ਕੇ ਕਿ ਆਪਣਾ ਦੀਪ ਢਿੱਲੋਂ ਨੂੰ ਸਰਦਾਰ ਬਣਾਇਆ, ਜਿਹਦੇ ਘਰੇ ਸਵਿਮਿੰਗ ਪੂਲ ਹੈ, ਜਿਹਦੀਆਂ ਪੰਜ ਛੇ ਬਾਹਰ ਗੱਡੀਆਂ ਖੜੀਆਂ। ਔਰ ਮੁੰਡਾ ਵੀ ਕਹਿੰਦਾ ਕਹਿੰਦਾ ਮੇਰੇ ਕੋਲ ਕੀ ਘਾਟਾ ਹੈ, ਮੈਂ ਕਿਹਾ ਕੁੜੀ ਦੇ ਨਾਲ ਕੈਨੇਡਾ ਜਾਵਾਂ।
ਪਰ ਸੱਚੀ ਮੁੱਚੀ ਪੰਜਾਬ 'ਚ ਇਹੋ ਜਿਹੇ ਲੋਕ ਹੈ ਨੇ,
ਬਹੁਤ ਹੈ ਹੈ ਹਾਂ ਹਾਂਜੀ ਹੈ, ਈਵਨ ਬੰਬੇ ਦੇ ਵਿੱਚ ਹੈ ਜਿਹੜੇ ਉਸ ਜੀ ਆਇਆਂ ਨੂੰ ਤੋਂ ਬਾਅਦ ਫਿਰ ਉਹ ਪਗੜੀ ਦੀ ਜਿਹੜਾ ਸੀਗਾ ਰੁਤਬਾ ਜਿਹੜਾ ਸੀਗਾ, ਜਿਵੇਂ ਉਹ ਹੁਣ ਫਿਰ ਮਜ਼ਾਕ ਜਿਹਾ ਨਹੀਂ ਕਰਦੇ।
ਮਹੱਤਵਪੂਰਨ ਐਕਟਰ ਨੇ, ਮੇਨ ਐਕਟਰ ਨੇ ਸਲਮਾਨ ਖਾਨ ਵਰਗੇ, ਉਹਨਾਂ ਨੂੰ ਪੰਜਾਬੀ ਮੁੰਡੇ ਦੇ ਰੂਪ ਵਿੱਚ ਵਧੀਆ ਤਰੀਕੇ ਨਾਲ ਪੇਸ਼ ਕੀਤਾ ਗਿਆ।
ਹਾਂ ਹਾਂਜੀ ਹਾਂਜੀ, ਫਿਰ ਬੜੀ ਸੋਹਣੀ ਪੱਗ ਬੰਨ੍ਹਦੇ ਨੇ, ਹਾਂਜੀ, ਬੜਾ ਸੋਹਣਾ ਉਹਨਾਂ ਦਾ ਕਰੈਕਟਰ ਹੁੰਦਾ ਤੇ ਪੰਜਾਬੀ ਦੇ ਲਫ਼ਜ਼ ਬੋਲਣੇ, ਉਹ ਮਤਲਬ ਕੁੜੀਏ ਮੁੰਡਿਆ, ਫਿਰ ਇੱਦਾਂ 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 ਲਫ਼ਜ਼ ਜਿਹੜੇ ਆ ਉਹ ਗੀਤਾਂ ਦੇ ਵਿੱਚ ਆ ਗਏ।
ਹੁਣ ਤੁਸੀਂ ਮੇਰੇ ਖਿਆਲ ਸਾਡੀ ਮਿਊਜ਼ਿਕ ਵੇਵ ਦੀ ਫਿਲਮ ਵੀ ਜੱਗ ਜਿਉਂਦਿਆਂ ਦੇ ਮੇਲੇ,
ਹਾਂਜੀ, ਮਿਊ ਹੁਣ ਮਿਊਜ਼ਿਕ ਦੀ ਜੱਗ ਜਿਉਂਦਾ ਜੱਗ ਜਿਉਂਦਿਆਂ ਦੇ ਮੇਲੇ, ਕਿ ਇਹ ਫਿਲਮ ਡਿਫਰੈਂਟ ਹੈ ਔਰ ਇਹ 'ਚ ਜਿਹੜੀ ਫਰੈਸ਼ਨੈਸ ਹੈ ਫਿਲਮ ਦੀ, ਉਹ ਮੈਂ ਕਹਿੰਦਾ ਵੀ ਜਿਹੜੀ ਲੜਕੀ ਹੈ ਟਿਊਲਿਪ ਜੋਸ਼ੀ, ਉਹ ਵੀ ਕਾਫੀ ਜਿਹੜਾ ਦੋ ਰੋਲ ਦੇ ਵਿੱਚ ਆ, ਉਹ ਦੋਹਾਂ ਦੇ ਵਿੱਚ ਹੀ ਬੜਾ ਸੋਹਣਾ ਕਲਰ ਆਇਆ ਫਿਲਮ ਦੇ ਵਿੱਚ।
ਸਾਡੇ ਜਿਹੜੇ ਡਾਇਰੈਕਟਰ ਨੇ ਮਿਊਜ਼ਿਕ ਵੇਵ ਦੇ, ਹਾਂਜੀ, ਬਲਦੀਪ ਦਿਓ, ਉਹ ਅੰਗਰੇਜ਼ੀ ਕਾਫੀ ਜਾਣਦੇ ਆ, ਤੁਸੀਂ ਪੰਜਾਬੀ ਜ਼ਿਆਦਾ ਜਾਣਦੇ ਹੋ ਤੁਸੀਂ।
ਬਲਜੀਤ ਸਿੰਘ, ਹਾਂਜੀ ਹਾਂਜੀ, ਮੇਰੇ ਖਿਆਲ ਕੰਬੀਨੇਸ਼ਨ ਇਸੇ ਲਈ ਡਿਫਰੈਂਟ ਹੈ।
ਅੱਛਾ ਜੀ, ਤਾਂ ਤੁਸੀਂ ਇਕੱਠਿਆਂ ਨੇ ਫਿਲਮ ਬਣਾਈ ਹੈ, ਲਿਖੀ ਤੁਸੀਂ?
ਹਾਂਜੀ ਹਾਂਜੀ ਹਾਂਜੀ, ਲਿਖੀ ਮੈਂ, ਉਹ ਵਿੱਚ ਆਪਣਾ ਇਨਪੁਟ ਦਿੰਦੇ ਸੀ। ਉਹ ਮਤਲਬ ਉਹਨਾਂ ਦਾ ਜਿਹੜਾ ਵਿਜ਼ਨ ਸੀਗਾ ਕਿ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਇਸ ਤਰ੍ਹਾਂ ਖੁੱਲ੍ਹੇ ਖੁੱਲ੍ਹੇ ਸ਼ਾਟਸ ਹੋਣੇ ਚਾਹੀਦੇ ਸੀ। ਮੇਰਾ ਮਤਲਬ ਬੇਸਿਕਲੀ ਵਿਲੇਜ ਦਾ ਸੀਗਾ ਬੈਕਗ੍ਰਾਉਂਡ ਸੀਗੀ, ਤੇ ਉਹਨਾਂ ਦਾ ਬਿਲਕੁਲ ਅੰਗਰੇਜ਼, ਕੋਈ ਲੰਡਨ ਦੇ ਵਿੱਚ ਪੜ੍ਹੇ ਲਿਖੇ ਨੇ ਉਹ ਤਾਂ ਸਾਰਾ ਕੁਝ।
ਹੂੰ ਹੂੰ ਜੀ ਜੀ।
ਤੇ ਜਦੋਂ ਅਸੀਂ ਇਕੱਠੇ ਹੋਏ, ਉਹ ਸਾਡੇ ਇਕੱਠੇ ਹੋਣ ਦੇ ਨਾਲ ਵੀ ਇੱਕ ਹੋਰ ਵੀ ਵੱਖਰਾ ਕਲਰ ਆਇਆ। ਮੈਂ ਪਿੰਡ ਦੀ ਗੱਲ ਕਰਦਾ ਸੀ, ਉਹ ਫਿਰ ਪੂਰਾ ਟੈਕਨੀਕਲੀ ਗੱਲ ਕਰਦੇ ਸੀ, ਉਹਨਾਂ ਦਾ ਦਿਮਾਗ ਬਿਲਕੁਲ ਇੰਗਲਿਸ਼ ਟਾਈਪ ਸੀਗਾ।
ਸੋ ਇਹਦੇ ਵਿੱਚ ਹਰਭਜਨ ਮਾਨ, ਟਿਊਲਿਪ ਜੋਸ਼ੀ।
ਹਰਭਜਨ, ਟਿਊਲਿਪ ਜੋਸ਼ੀ, ਇਹਦੇ ਵਿੱਚ ਪੁਨੀਤ ਈਸਰ ਤੇ ਸੁਨੀਤਾ ਧੀਰ ਔਰ ਗੁਰਪ੍ਰੀਤ ਘੁੱਗੀ, ਸ਼ਵਿੰਦਰ ਮਾਲ।
ਹੂੰ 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 ਹੂੰ
ਤੇ ਇਸ ਤੋਂ ਇਲਾਵਾ ਜਿਹੜੀ ਪੰਜਾਬ ਕੈਨੇਡਾ ਦੇ ਤੁਹਾਡੇ ਜਾਣੇ ਪਹਿਚਾਣੇ ਹਰਜਿੰਦਰ ਸਿੰਘ ਥਿੰਦ ਜੀ ਤੇ ਬਰਜਿੰਦਰ ਸਿੰਘ ਅਟਵਾਲ ਤੇ ਐਡਮਿੰਟਨ ਤੋਂ ਆਪਣੀਆਂ ਡਰਾਮਿਆਂ ਵਿੱਚ ਪਹਿਚਾਣ ਬਣਾ ਚੁੱਕੇ ਪਰਮਜੀਤ ਸਿੰਘ ਜੀ ਗਿੱਲ ਖਾਸ ਤੌਰ ਤੇ ਸ਼ਾਮਲ ਨੇ। ਤੇ ਖਾਸ ਤੌਰ ਤੇ ਮੈਂ ਇਹ ਚੀਜ਼ ਦੱਸਣੀ ਚਾਹਾਂਗਾ ਕਿ ਜਿਹੜਾ ਕੈਨੇਡਾ ਤਾਂ ਆਮ ਤੌਰ ਤੇ ਪਹਿਲੀਆਂ ਫਿਲਮਾਂ ਦੇ ਵਿੱਚ ਹੀ ਦੇਖਿਆ, ਹਿੰਦੀ ਫਿਲਮਾਂ 'ਚ ਵੀ ਲੋਕਾਂ ਨੇ ਦੇਖਿਆ ਹੋਣਾ, ਪਰ ਜਿਹੜਾ ਕੈਨੇਡਾ ਇਸ ਫਿਲਮ ਦੇ ਵਿੱਚ ਖੁੱਲ੍ਹ ਕੇ ਨਜ਼ਰ ਆਇਆ, ਜਿਹੜਾ ਬਲਜੀਤ ਸਿੰਘ ਦਿਓ ਨੇ ਜਿੰਨੇ ਇੰਟੀਰੀਅਰ ਜਾ ਜਾ ਕੇ ਸ਼ਾਟ ਲਏ ਨੇ, ਉਹ ਵਾਕਈ ਦਰਸ਼ਕਾਂ ਦਾ ਇੱਕ ਨਵਾਂ ਐਕਸਪੀਰੀਅੰਸ ਹੋਏਗਾ, ਇੱਕ ਨਵਾਂ ਕੈਨੇਡਾ ਸਾਹਮਣੇ ਆਏਗਾ।
ਅਖੀਰ 'ਚ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਜੀ ਮੈਂ ਇਹੀ ਕਹਿਣਾ ਚਾਹੂੰਗਾ ਜੀ ਕਿ ਲਾਈਫ ਦੇ ਵਿੱਚ ਕੋਈ ਸ਼ਾਰਟਕਟ ਨਹੀਂ ਹੁੰਦਾ ਜੀ।
ਕਹੇਗਾ, ਧੀਰੇ ਧੀਰੇ ਰੇ ਮਨਾ ਧੀਰੇ ਸਭ ਕੁਛ ਹੋਏ, ਮਾਲੀ ਸੀਂਚੇ ਹੈ ਬਾਗ ਕੋ ਰਿਤੂ ਆਏ ਫਲ ਹੋਏ। ਉਹ ਹੈ ਕਿ ਹਰ ਹੌਲੀ ਹੌਲੀ ਜਿਹੜੇ ਹੁੰਦਾ ਨਾ, ਕੋਈ ਵੀ ਸ਼ਾਰਟਕਟ ਨਹੀਂ ਹੈ।
ਕੀ ਬਾਤ ਹੈ।
ਟਾਈਮ ਦੇ ਨਾਲ ਹੀ ਸਭ ਕੁਝ ਹੁੰਦਾ, ਟਾਈਮ ਦੇ ਨਾਲ ਹੀ ਸਾਡੇ ਨਾਲ ਹੋਇਆ ਤੇ ਟਾਈਮ ਦੇ ਨਾਲ ਹੀ।
ਬਾਈ, thank you very much.
Thank you.
ਹੁਣ ਤਾਂ ਇਸ ਪਿੰਡ ਵਿੱਚ ਸ਼ਰਾਬ ਵਗੈਰਾ ਨਿਕਲਣੀ ਵੀ ਬੰਦ ਹੋ ਗਈ ਹੈ।
ਤੁਸੀਂ ਤਾਂ ਖਾਮਖਾ ਮੇਰੀ ਤਾਰੀਫ ਕਰੀ ਜਾਂਦੇ ਹੋ। ਮੈਂ ਤੁਹਾਨੂੰ ਇੱਕ ਖਬਰ ਸੁਣਾਉਣ ਆਇਆ ਸੀ।